ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਬਹੁਤ ਮਨ ਖਰਾਬ ਹੁੰਦਾ ਜਦੋਂ ਇਦਾਂ ਦੇ ਹਾਲਾਤ ਅਸੀਂ ਦੇਖਦੇ ਹਾਂ। 19 ਦੇ ਵਿੱਚ ਹੜ੍ਹ ਆਇਆ, ਰੁੜ ਗਿਆ। 23 ਦੇ ਵਿੱਚ ਆਇਆ, ਫਿਰ ਵੀ ਉਹੀ ਹਾਲਾਤ। 19 ਦੇ ਵਿੱਚ ਤਾਂ ਇਦਾਂ ਸਾਡੇ ਨਾਲ ਹੋਇਆ, ਨਾ ਹੀ ਸਾਡੇ ਤੋਂ ਪਸ਼ੂ ਕੱਢੇ ਗਏ, ਜਾਨੀ ਨੁਕਸਾਨ ਹੋਇਆ, ਮਾਲੀ ਨੁਕਸਾਨ ਤਾਂ ਹੋਇਆ ਹੋਇਆ, ਜਾਨੀ ਨੁਕਸਾਨ ਵੀ ਹੋਇਆ ਤੇ ਫਸਲਾਂ ਦਾ ਸਾਰਿਆਂ ਨੂੰ ਵੀ ਪਤਾ ਵੀਰੇ ਸਾਡਾ ਕਿੱਦਾਂ ਦੇ ਹਾਲਾਤ ਸੀਗੇ। 25 ਦੇ ਵਿੱਚ ਵੀ ਹੁਣ ਚਾਂਸ ਆ, ਕਿਉਂਕਿ ਸਤਲੁਜ ਦਾ ਪੱਧਰ, ਜਲ ਪੱਧਰ ਵੱਧ ਰਿਹਾ, ਹੱਦ ਤੋਂ ਜ਼ਿਆਦਾ ਵੱਧ ਰਿਹਾ, ਘਟਣ ਦਾ ਨਾਂ ਹੀ ਨਹੀਂ ਲੈ ਰਿਹਾ। ਉੱਤੋਂ ਇੱਕ ਰੱਬ ਦੀ ਕਹਿਰ ਹੈ, ਬਾਰਿਸ਼ ਨਹੀਂ ਹਟਣ ਦੀ, ਬਾਰਿਸ਼ ਨਾਂ ਨਹੀਂ ਲੈਣ ਦੀ ਹਟਣ ਦਿਆ। ਸੋ ਵੀਰੋ, ਮੇਰਾ ਇੱਥੇ ਦਿਖਾਉਣ ਦਾ ਇਹ ਮਤਲਬ ਆ, ਮੇਰੀ ਨਾਲ ਹੀ ਪੈਲੀ ਠੇਕੇ ਤੇ ਆ, ਆਹ ਥੋੜ੍ਹੀ ਦੂਰ ਪੈਲੀ ਠੇਕੇ ਤੇ ਆ, ਤੇ ਇਹ ਮੇਰੇ ਗੁਆਂਢੀ ਸੱਜਣ ਆ, ਰਿਸ਼ਤੇਦਾਰੀ ਲਾ ਲਓ, ਭਰਾ ਲਾ ਲਓ, ਜਿੱਦਾਂ ਵੀ ਆ, ਮੇਰੇ ਏਰੀਏ ਦੇ ਆ। ਮੈਂ ਇਹਨਾਂ ਦਾ, ਮੈਂ ਕਿਹਾ ਚਲੋ ਪਤਾ ਲੈ ਕੇ ਆਣੇ ਵੀ ਇੱਥੇ ਦੇ ਹਾਲਾਤ ਕੀ ਆ, ਹਾਲਾਤ ਦੇਖਣ ਯੋਗ ਆ ਵੀ ਇਹਨਾਂ ਦਾ ਕੀ ਬਣਿਆ। ਮੈਂ ਬੂਹਾ ਆਣ ਕੇ ਖੋਲ੍ਹਿਆ ਸੀਗਾ ਤੇ ਵੀਰੇ ਆਪਾਂ ਅੰਦਰ ਚੱਲ ਕੇ ਨਾ ਦਿਖਾਈਏ ਹਾਲ ਕੀ ਆ ਇਹਨਾਂ ਦਾ। ਜਦੋਂ ਇਹ ਬੂਹਾ ਬੰਦ ਸੀਗਾ, ਮੈਂ ਆਣ ਕੇ ਖੋਲ੍ਹਿਆ ਤੇ ਮੇਰੇ ਕੋਲ ਇਕੱਲਾ ਸੀ, ਮੈਨੂੰ ਵੀਡੀਓ ਬਣਾਉਣ ਨੂੰ ਪਰੇਸ਼ਾਨੀ ਆ ਰਹੀ ਸੀ। ਮੇਰੇ ਵੀਰ ਮੇਰੇ ਪਿੰਡ ਦੇ ਲੰਘੇ ਜਾਣ ਡੇ ਸੀ, ਇਹਨਾਂ ਨੂੰ ਮੈਂ ਰਿਕੁਐਸਟ ਕੀਤੀ ਵੀ ਵੀਰੇ ਆਪਾਂ ਆਜੋ ਹਾਲ ਦਿਖਾਈਏ ਘਰ ਦਾ ਵੀ ਕੀ ਹਾਲਾਤ ਨੇ। ਸੋ ਮੇਰੇ ਵੀਰ, ਇਸ ਘਰ ਦਾ ਆਹ ਸਾਰਾ ਆਲਾ ਦੁਆਲਾ ਦਿਖਾ ਦੀ, ਉਸ ਤੋਂ ਬਾਅਦ ਆਪਾਂ ਉੱਪਰ ਚੱਲਦੇ ਹਾਂ, ਦੇਖਦੇ ਹਾਂ ਉੱਪਰ ਦੇ ਕੀ ਹਾਲਾਤ ਆ। ਇੱਕ ਵਾਰ ਇਹ ਘਰ ਦਿਖਾ ਦਿਓ ਵੀ ਇਹਨਾਂ ਦੇ ਹਾਲਾਤ ਵਿਚਾਰਿਆਂ ਦੇ ਕੀ ਆ। ਸੋ ਵੀਰੋ, 19 ਦੇ ਵਿੱਚ ਹੜ੍ਹ ਆਇਆ, ਇਹ ਉਹੀ ਸਾਹਮਣੇ ਖਸਤਾ ਹਾਲਤ 'ਚ ਖੜ੍ਹੇ ਕਮਰੇ ਆ, ਝੱਲਿਆ ਪਾਣੀ। ਫਿਰ 23 ਦੇ ਵਿੱਚ ਬੜਾ ਔਖਾ ਹੋ ਗਏ ਇਹਨਾਂ ਦਾ, ਉਸ ਵਕਤ ਵਿਚਾਰਿਆਂ ਦਾ ਮਾਲੀ ਨੁਕਸਾਨ ਹੋਇਆ, ਜਾਨੀ ਵੀ ਨੁਕਸਾਨ ਹੋਇਆ ਸੀਗਾ ਵੀਰ ਜੀ। ਤੇ ਸੋ ਵੀਰੋ, ਆਜੋ ਆਪਾਂ ਉੱਪਰ ਚੱਲ ਕੇ ਕੋਠੇ ਦਾ ਹਾਲ ਦਿਖਾਣੇ ਇਹਨਾਂ ਦਾ ਕੀ ਹਾਲਾਤ ਨੇ। ਪਹਿਲਾਂ ਬਾਈ ਆਹ ਸਾਰਾ ਇੱਧਰ ਨੂੰ ਵਿਹੜਾ ਇਹਨਾਂ ਦਾ ਦਿਖਾ ਦਈਏ ਕੀ ਹਾਲਾਤ ਹੋਏ ਹੋਏ ਆ। ਆ ਜਾ ਵੀਰੇ, ਉੱਪਰ ਨੂੰ ਆ ਜਾ, ਆਪਾਂ ਉੱਪਰ ਦਿਖਾਉਣੇ ਆ ਵੀ ਉੱਪਰ ਦੇ ਹਾਲਾਤ ਕੀ ਆ। ਸੋ ਵੀਰੋ, ਹਾਲਾਤ ਤੁਹਾਡੇ ਸਾਹਮਣੇ ਦਿਖਾਉਣ ਵਾਲੇ ਆ। ਸਾਡੇ ਲੋਕ ਇੰਨੇ ਕੁ ਜ਼ਿਆਦਾ ਡਰੇ ਹੋਏ ਆ 19 ਤੇ 23 ਦੇ ਵਿੱਚ ਕਿ ਆਪੋ ਆਪਣਾ ਸਮਾਨ ਸੇਫ ਆ। ਦੇਖਿਆ ਹੋਇਆ ਵੀਰੇ, ਆਹ ਸਮਾਨ ਦਿਖਾਈ ਇੱਕ ਘਰ, ਦੂਸਰਾ ਬੈਕ ਸਾਈਡ, ਪਰਲੀ ਸਾਈਡ ਤੇ ਦੇਖਿਓ, ਹਾਂ ਦੇਖੋ ਦੂਸਰੇ ਘਰ ਦਾ ਸਮਾਨ ਤੇ ਵੀਰ ਜੀ ਉਹ ਦੋ ਘਰਾਂ ਦਾ ਸਮਾਨ ਨਾਲ, ਟੋਟਲ ਚਾਰ ਘਰ ਇਸ ਵਿਹੜੇ ਦੇ ਵਿੱਚ ਰਹਿੰਦੇ ਆ। ਇਸ ਵਿਹੜੇ ਦੇ ਵਿੱਚ ਚਾਰ ਘਰ ਰਹਿੰਦੇ ਆ। ਚਾਰੋਂ ਦੇ ਚਾਰੋਂ ਇਹ ਨਹੀਂ ਪਤਾ ਵੀਰ ਇਹ ਘਰ ਛੱਡ ਕੇ ਕਿੱਥੇ ਚਲ ਗਏ। ਅਸੀਂ ਵੀਡੀਓ ਬਣਾ ਨਹੀਂ ਸਕਦੇ ਕਿਸੇ ਦੇ ਘਰ ਤੇ, ਪਰ ਮਜਬੂਰ ਚਲੋ ਮੇਰੇ ਗੁਆਂਢ ਆ, ਮੈਂ ਇਸ ਕਰਕੇ ਵੀਡੀਓ ਬਣਾ ਰਿਹਾ ਵੀ ਇਸ ਘਰ ਦੇ ਇਦਾਂ ਦੇ ਹਾਲਾਤ ਮਾੜੇ ਵੀਰੋ, ਇੰਨਾ ਕੁ ਜ਼ਿਆਦਾ ਡਰ ਆ ਨਾ ਆਪਣਾ ਘਰ-ਬਾਰ ਛੱਡ ਕੇ। ਇੱਕ ਵੀਰੇ ਉਹ ਸਾਈਕਲ ਹੀ ਦਿਖਾਈ ਛੋਟੀ ਪਈ ਵੀਰ ਦੀ, ਲਾਗੇ ਕਰਕੇ ਜ਼ੂਮ ਕਰਕੇ ਦਿਖਾਈ ਸਾਈਕਲ ਹੀ ਬੱਚੇ ਦੀ। ਦੇਖੋ ਬੱਚੇ ਵੀ ਛੋਟੇ ਛੋਟੇ ਹੈ ਇਹਨਾਂ ਦੇ, ਪਤਾ ਨਹੀਂ ਬੱਚਿਆਂ ਨੂੰ ਲੈ ਕੇ ਕਿੱਥੇ ਵੀਰ ਗਏ ਹੋਣਗੇ। ਚਾਰੋਂ ਦਾ ਚਾਰੋਂ ਪਰਿਵਾਰ ਇੱਕੇ ਜਗ੍ਹਾ ਤੇ ਤਾਂ ਗਏ ਨਹੀਂ ਹੋਣੇ, ਕਿਉਂਕਿ ਅਲੱਗ-ਅਲੱਗ ਜਗ੍ਹਾ ਤੇ ਸਮਾਨ ਪਿਆ ਤੇ ਆਪਣਾ ਅਲੱਗ-ਅਲੱਗ ਬੱਚਿਆਂ ਨੂੰ ਲੈ ਕੇ ਕਿਤੇ ਚੱਲ ਗਏ ਹੋਣੇ ਆ। ਹਾਲਾਤ ਬਹੁਤ ਮਾੜੇ ਦੱਸੇ ਜਾ ਰਹੇ ਆ। ਅਸਲ ਉਹ ਟੋਟਲ ਪੰਜਾਬ ਵੈਸੇ ਤਾਂ ਡੁੱਬਿਆ ਪਿਆ, ਪਰ ਆਹ ਥੋੜ੍ਹਾ ਏਰੀਆ ਸਾਡਾ ਬਚਿਆ ਸੀ ਵੀ ਚਲੋ 19 ਚ ਆਇਆ, 23 ਚ ਹੁਣ ਬਚ ਜਾਂਗੇ, ਦਿਲ ਨੂੰ ਆਸ ਸੀਗੀ। ਪਰ ਜਿਹੜੇ ਹਿਸਾਬ ਨਾਲ ਪਾਣੀ ਆ ਦਰਿਆ ਦੇ ਵਿੱਚ, ਇੱਕ ਸਾਡੇ ਸਾਹਮਣੇ ਵੀਰੇ ਦਿਖਾਈ, ਇੱਧਰ ਬਈ ਪੈਂਦੀ ਆ, ਕੋਈ ਬੂਟੇ ਆ, ਦਿਖਾਇਓ ਬਈ ਦਾ ਹਾਲਾਤ, ਪਾਣੀ ਦੀਂਹਦਾ ਏ ਕੋਠੇ ਤੋਂ। ਇਹ ਚਾਰੇ ਪਾਸੇ ਵੀਰ ਜੀ ਸਾਡੇ ਸਤਲੁਜ ਤੇ ਇੱਕ ਕਾਲੀ ਬਈ ਦੇ ਬੰਨ ਲੱਗਿਆ ਹੋਇਆ, ਇਹਦੇ ਵਿੱਚ ਅਸੀਂ ਬੈਠੇ ਹਾਂ। ਸੋ ਵੀਰੋ ਮੇਰਾ ਵੀਡੀਓ ਬਣਾਉਣ ਦਾ, ਤੁਹਾਨੂੰ ਦੱਸਣ ਦਾ ਇਹ ਮਕਸਦ ਆ ਵੀ ਵੇਖੋ ਵੀਰ, ਇਹ ਘਰ ਛੱਡ ਕੇ ਵਿਚਾਰੇ ਜਾ ਚੁੱਕੇ ਆ। ਘਰ ਕਿਉਂ ਛੱਡਿਆ? ਕਿ ਇਹ ਜਿਹੜੇ ਕਮਰੇ ਖਸਤਾ ਹਾਲ ਸੀਗੇ, ਸਮਾਨ ਰੁੜ ਜੂਗਾ, ਦੁਬਾਰਾ ਬਣ ਜੂਗਾ। ਅਗਰ ਇਨਸਾਨ ਹੀ ਰੁੜ ਗਿਆ ਤੇ ਕੀ ਰਹਿ ਜੂ? ਜਾਨ ਬਚਾਉਣ ਵਾਸਤੇ ਵੀਰ ਇਹ ਘਰ ਛੱਡ ਕੇ ਕਿਤੇ ਚਲੇ ਗਿਆ ਵੀਰੇ। ਸੋ ਬਾਕੀ ਤੁਹਾਡੇ ਅੱਗੇ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਤਲੁਜ ਦਾ ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ ਹੈ। ਜੋ ਵੀ ਵੀਰ ਇਸ ਤਰ੍ਹਾਂ ਕੰਢੇ ਦੇ ਵਿੱਚ ਤੇ ਬੈਠੇ ਆ, ਉਹ ਆਪੋ ਆਪਣੀ ਸੇਫ ਜਗ੍ਹਾ ਤੇ ਹੋ ਜਾਣ। ਬਾਕੀ ਮੈਂ ਮੁੰਡੀ ਚੋਹਲੀਆਂ ਦਾ ਹਾਲ ਸਵੇਰੇ ਵੀ ਦਿਖਾਇਆ ਸੀਗਾ ਵੀ ਲੋਕਾਂ ਨੇ ਆਪੋ ਆਪਣਾ ਸਾਧਨ ਲੈ ਕੇ ਤੇ ਪਿੰਡ 'ਚੋਂ ਸਮਾਨ ਕੱਢਣਾ ਸ਼ੁਰੂ ਕਰਤਾ, ਬਾਕੀ ਕਈਆਂ ਨੇ ਕੋਠਿਆਂ ਤੇ ਚੜ੍ਹਾ ਲਿਆ। ਤੇ ਇੱਕ ਸਾਡਾ ਜਿਹੜਾ ਰਸਤਾ ਵਾ ਮੁੰਡੀ ਚੋਹਲੀਆਂ ਤੋਂ ਨਲ ਨੂੰ ਜਾਣ ਵਾਲਾ, ਉਹ ਰਸਤਾ ਵੀ ਸਾਡਾ ਟੁੱਟ ਚੁੱਕਿਆ ਤਕਰੀਬਨ। ਉੱਥੇ ਪਾਣੀ 4 ਤੋਂ 5-5 ਫੁੱਟ ਆ ਰਸਤੇ ਤੇ, ਰਸਤੇ ਤੋਂ ਲੰਘਣੇ ਦੀ ਵੀ ਪਰੇਸ਼ਾਨੀ। ਉੱਪਰ ਦੀ ਅਸੀਂ ਜਾ ਰਹੇ ਸੀ ਰਸਤਾ, ਉਹ ਰਸਤੇ ਤੇ ਵੀ ਪਾਣੀ ਹੋ ਗਿਆ, ਰਾਤ ਨੂੰ ਉੱਥੋਂ ਵੀ ਨਹੀਂ ਨਿਕਲ ਸਕਦੇ। ਸੋ ਵੀਰੋ ਇੱਕ ਬੇਨਤੀ ਤੁਹਾਡੇ ਅੱਗੇ ਇਹ ਵੀ ਆ ਵੀ ਜਿਹੜਾ ਇਹ ਰਸਤੇ ਥਾਣੀ ਵੀਰ ਜੀ ਕੋਈ ਵੀ ਇਕੱਲਾ ਰਾਤ ਨੂੰ ਬੱਚਾ ਜਾਂ ਕੋਈ ਵੱਡਾ ਬਜ਼ੁਰਗ ਜਾਂ ਅਣਜਾਣ ਬਾਹਰ ਦਾ ਰਸਤੇ ਤੋਂ ਕ੍ਰੋਸ ਨਾ ਕਰਿਓ ਵੀਰੇ, ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ। ਤੇ ਪਿੱਛੇ ਸਾਡੇ ਇੱਕ ਬੱਚੇ ਦਾ ਨੁਕਸਾਨ ਹੋਇਆ ਸੀ 19 ਦੇ 23 ਦੇ ਵਿੱਚ, ਇਹ ਨਾ ਹੋਵੇ ਕਿਸੇ ਵੀਰ ਦੀ ਹੋਰ ਜਾਨ ਚਲ ਜਾਏ। ਤੇ ਇਸ ਕਰਕੇ ਵੀਰੋ ਵਾਰ-ਵਾਰ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਜੋ ਵੀ ਇੱਧਰ ਨੂੰ ਆਉਣਾ, ਅਪਡੇਟ ਲੈ ਕੇ ਪਿੰਡ ਦਿਆਂ ਤੋਂ ਜਾਂ ਸਰਪੰਚ ਤੋਂ, ਪੰਚ ਤੋਂ, ਕਿਸੇ ਦੇ ਵੀ ਤੁਹਾਡਾ ਯਾਰ ਮਿੱਤਰ ਆ, ਫਿਰ ਵੀਰ ਜੀ ਇਹ ਮੰਡ ਏਰੀਏ ਮੁੰਡੀ ਚੋਹਲੀ ਨੂੰ ਆਇਓ, ਮੰਢਾਲਾ ਸ਼ਾਨਾ ਨੂੰ, ਨਹੀਂ ਤਾਂ ਵੀਰ, ਇੱਧਰ ਨੂੰ ਆਉਣ ਦੀ ਹਜੇ ਕੋਸ਼ਿਸ਼ ਨਾ ਕਰਿਓ, ਰਾਤ ਵੇਲੇ ਤਾਂ ਬਿਲਕੁਲ ਨਾ ਕਰਿਓ। ਤੇ ਮੇਰੇ ਲਾਗੇ ਲਾਗੇ ਪਿੰਡਾਂ ਦੇ ਅੱਗੇ ਬੇਨਤੀ ਹੈ ਵੀਰਾਂ ਨੂੰ, ਨੌਜਵਾਨ ਮੁੰਡਿਆਂ ਨੂੰ ਵੀ ਬੰਨਾਂ ਤੇ ਬਿਨਾਂ ਮਤਲਬ ਤੋਂ ਤੇ ਜਾਂ ਦਰਿਆ ਦੇ ਕੰਢਿਆਂ ਤੇ ਨਾ ਘੁੰਮੋ, ਨੁਕਸਾਨ ਆਪਣਾ ਹੋਊਗਾ ਤੇ ਬਾਜੀ ਵੀਰੇ ਬਹੁਤ ਪਰੇਸ਼ਾਨੀ ਹੋਊਗੀ। ਸੋ ਵੀਰੇ ਇਹਨਾਂ ਨੂੰ ਕਹਿੰਦਾ ਮਾਫੀ ਮੰਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।